ਇੱਕ ਟਰੈਕਟਰ ਦੇ ਵਿੱਚ ਆਪਾਂ ਡਿਸਕਾਊਂਟ ਕਿੰਨਾ ਕਰ ਦਾਂਗੇ?
ਅੱਜ ਪੱਚੀ ਹਜ਼ਾਰ ਦਾ।
ਹਰ ਇੱਕ ਟਰੈਕਟਰ ਤੋਂ ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਆ।
ਪੱਚੀ ਹਜ਼ਾਰ ਦਾ।
ਤੇ ਪਟਿਆਲੇ ਦਾ ਘੋੜਾ ਬੰਪਰ ਲੱਗਿਆ ਹੋਇਆ ਹੈਗਾ।
ਹੂੰ।
ਤੇ ਟਾਇਰ ਇਹਦੇ?
ਟਾਇਰ ਹੈਗਾ ਨੱਬੇ ਪੈਸੇ।
ਨੱਬੇ ਪੈਸੇ ਟਾਇਰ ਨੇ।
ਹੂੰ।
ਟਾਇਰ ਦੁਬਾਰ ਦੇ ਸੋਲਾਂ ਦੇ ਪਾਏ ਹੋਏ ਪਿਛਲੇ।
ਸੋਲਾਂ ਦੇ ਰੀਜਨਲ ਸੋਲਾਂ ਚ ਆ ਇਹ।
ਰਿੰਬਾ ਰੁੰਬਾ ਦਾ ਚੰਗਾ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਸਾਫ਼ ਆ।
ਰੇ ਨਾਲ ਸੋਲਾਂ ਟਾਇਰਾਂ 'ਚ ਹੀ ਆ।
ਇਹ ਸੋਲਾਂ ਦੇ ਟਾਇਰਾਂ 'ਚ ਆ।
ਹੂੰ।
ਤੇ ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਹੂੰ।
ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਭੱਟੀ, ਚੰਗਾ ਪਿਆ ਹੈਗਾ।
ਪੂਰਾ ਚੰਗਾ ਟਰੈਕਟਰ ਸਾਡਾ ਤੋਂ।
ਆ ਰੰਗ ਰੁੰਗ ਓਰੀਜਨਲ ਆ ਸਾਰਾ।
ਰੇ ਨਾਲ।
ਤੇ ਇਹ ਇਹ ਕਿੰਨੇ ਦਾ ਬਾਈ? ਡਿੱਕ ਨਾਲ ਹੀ ਦੇਣਾ ਆਪਾਂ ਜਿਹੜਾ ਲੱਗਿਆ ਹੋਇਆ ਹੈਗਾ?
ਨਾਲ ਹੀ ਆ ਸਾਰਾ ਕੁਝ, ਸਾਰਾ ਸਮਾਨ ਨਾਲ ਹੀ ਆ।
ਸਾਰਾ ਕੁਝ ਨਾਲ ਹੀ ਦੇਣਾ ਹੈਗਾ। ਦੇਣਾ ਇਹ ਸਾਰਾ ਓਰੀਜਨਲ, ਫਸਟ ਪਾਰਟੀ ਦਾ।
ਸਾਰਾ ਰੇ ਨਾਲ, ਫਸਟ ਪਾਰਟੀ ਦਾ। ਹੂੰ।
ਮਤਲਬ ਇੱਕ ਤਾਂ ਜਿਹੜੇ ਆਪਣੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ। ਅੱਜ ਆਏ ਹੋਏ ਆ ਬਰਨਾਲੇ ਟਰੈਕਟਰ ਮੰਡੀ 'ਚ ਬਾਈ ਗੁਰਲਾਲ ਕੋਲੇ, ਤੇ ਅੱਜ ਕਿੰਨੇ ਟਰੈਕਟਰ ਨੇ ਤੁਹਾਨੂੰ ਉਹ ਵੀ ਦੱਸਾਂਗੇ, ਕਿੰਨੇ ਮਾਡਲ ਹੋਣਗੇ ਸਾਰਾ ਕੁਝ ਦੱਸਾਂਗੇ। ਤਾਂ ਕਰਦੇ ਆ ਬਾਈ ਨਾਲ ਗੱਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਅੱਜ ਕਿੰਨੇ ਟਰੈਕਟਰ ਦਿਖਾਉਣੇ ਆਪਾਂ?
ਹੈਗੇ ਪੰਜ ਬਾਈ।
ਪੰਜ ਟਰੈਕਟਰ ਨੇ। ਪਹਿਲਾਂ ਤਾਂ ਆਪਾਂ ਇਹ ਦੱਸਦੀ ਵੀ ਹਰ ਇੱਕ ਟਰੈਕਟਰ ਦੇ ਵਿੱਚ ਆਪਾਂ ਡਿਸਕਾਊਂਟ ਕਿੰਨਾ ਕਰ ਦਾਂਗੇ?
ਅੱਜ ਪੱਚੀ ਹਜ਼ਾਰ ਦਾ।
ਹਰ ਇੱਕ ਟਰੈਕਟਰ ਤੋਂ ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਆ।
ਪੱਚੀ ਹਜ਼ਾਰ ਦਾ ਜੀ, ਉਹ ਤੋਂ ਕਰ ਲਓ, ਇਸ ਤੋਂ।
ਤੇ ਕਿੱਥੋਂ ਸ਼ੁਰੂ ਕਰੀਏ ਫਿਰ? ਇਸ ਤੋਂ, ਇਸ ਡੀ ਆਈ ਪੈਂਹਠ ਪੈਂਹਠ ਕਿੰਨਾ ਮਾਡਲ ਆ ਬਾਈ ਇਹ?
ਹੂੰ। ਉੱਨੀ ਮਾਡਲ।
ਦੋ ਹਜ਼ਾਰ ਉੱਨੀ ਮਾਡਲ ਆ। ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਹੂੰ। ਬਰਨਾਲੇ ਦਾ ਹੀ ਆ।
ਉੱਨੀ ਮਾਡਲ ਆ ਤੇ ਪੀ ਬੀ ਉੱਨੀ ਨੰਬਰ ਹੈ।
ਹੂੰ।
ਤੇ ਇਹ ਕਿੰਨੇ ਚ ਬਣ ਜੂਗਾ ਬਾਈ?
ਇਹ ਚਾਰ ਤੀਹ ਦਾ।
ਚਾਰ ਲੱਖ ਤੀਹ ਹਜ਼ਾਰ ਦਾ।
ਹੂੰ।
ਤੇ ਮਤਲਬ ਪੱਚੀ ਹਜ਼ਾਰ ਰੁਪਏ ਡਿਸਕਾਊਂਟ ਹੈ।
ਪਚਵੰਜਾ ਰੇਟ ਆ।
ਚਾਰ ਪਚਵੰਜਾ ਰੇਟ ਆ, ਪੱਚੀ ਹਜ਼ਾਰ ਚੋਂ ਡਿਸਕਾਊਂਟ ਕਰਤਾ ਆਪਾਂ ਆ, ਪੱਚੀ ਹਜ਼ਾਰ ਡਿਸਕਾਊਂਟ ਕਰਤਾ, ਤਾਂ ਕਰ ਲਿਓ ਸੰਪਰਕ।
ਹੂੰ।
ਇੱਧਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਆ ਬਾਈ?
ਇਹ ਗਿਆਰਾਂ ਮਾਡਲ ਆ।
ਦੋ ਹਜ਼ਾਰ ਗਿਆਰਾਂ ਮਾਡਲ ਹੈ।
ਹੂੰ।
ਇੰਜਨ ਗੇਅਰ ਪੱਖੋਂ ਇਹਦਾ ਨੰਬਰ ਕਿੱਥੋਂ ਦਾ?
ਪੂਰਾ ਚੰਗਾ। ਸੰਗ ਪਟਿਆਲੇ ਦਾ।
ਪਟਿਆਲੇ ਦਾ। ਘੋੜਾ ਬੰਪਰ ਲੱਗਿਆ ਹੋਇਆ ਹੈਗਾ।
ਹੂੰ।
ਤੇ ਟਾਇਰ ਇਹਦੇ?
ਟਾਇਰ ਹੈਗਾ ਨੱਬੇ ਪੈਸੇ।
ਨੱਬੇ ਪੈਸੇ ਟਾਇਰ ਨੇ।
ਹੂੰ।
ਤੇ ਇਹ ਇਹਦੀ ਕੀ ਡਿਮਾਂਡ ਹੈ?
ਇਹਦੀ ਚਾਰ ਪੰਦਰਾਂ, ਤਿੰਨ ਨੱਬੇ ਦਾ।
ਚਾਰ ਪੰਦਰਾਂ ਡਿਮਾਂਡ ਹੈ ਇਹਦੀ, ਤਿੰਨ ਨੱਬੇ ਦਾ ਬਣ ਗਿਆ, ਪੱਚੀ ਹਜ਼ਾਰ ਡਿਸਕਾਊਂਟ ਹੋ ਗਿਆ। ਇੱਧਰ ਆ ਗਿਆ ਅੱਠ ਸੌ ਪਚਵੰਜਾ ਪੰਦਰਾਂ ਮਾਡਲ।
ਪੰਦਰਾਂ ਪੰਦਰਾਂ। ਹੂੰ।
ਇਹ ਇਹਦੇ ਟਾਇਰ ਨਾਲ ਦੇ ਆ ਬਈ?
ਨਹੀਂ, ਦੁਬਾਰ ਦੇ ਆ।
ਟਾਇਰ ਦੁਬਾਰ ਦੇ, ਸੋਲਾਂ ਦੇ ਪਾਏ ਹੋਏ ਪਿਛਲੇ।
ਸੋਲਾਂ ਦੇ ਰੀਜਨਲ ਸੋਲਾਂ ਚ ਆ ਇਹ।
ਰਿੰਬਾ ਰੁੰਬਾ ਦਾ ਚੰਗਾ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਸਾਫ਼ ਆ।
ਰੇ ਨਾਲ ਸੋਲਾਂ ਟਾਇਰਾਂ 'ਚ ਹੀ ਆ।
ਇਹ ਸੋਲਾਂ ਦੇ ਟਾਇਰਾਂ 'ਚ ਆ।
ਹੂੰ।
ਤੇ ਫਤਿਹਗੜ੍ਹ ਸਾਹਿਬ ਦਾ ਨੰਬਰ ਹੈ। ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਭੱਟੀ, ਚੰਗਾ ਪਿਆ ਹੈਗਾ।
ਹੂੰ। ਪੂਰਾ ਚੰਗਾ ਟਰੈਕਟਰ ਸਾਰੇ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ ਦੇ ਦਾਂਗੇ ਪੰਜ ਤੀਹ ਦਾ।
ਪੰਜ ਲੱਖ ਤੀਹ ਹਜ਼ਾਰ ਰੁਪਏ ਦਾ।
ਹੂੰ।
ਤੇ ਇੱਧਰ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਇਹ ਪੂਰਾ ਦੋ ਹਜ਼ਾਰ ਮਾਡਲ ਆ।
ਇਹ ਦੋ ਹਜ਼ਾਰ ਮਾਡਲ ਆ। ਹੂੰ।
ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਪੰਜਾਬ ਦੇ ਹੀ ਆ ਵੀ।
ਇਹ ਆ ਗਿਆ ਪੰਜਾਬ ਦਾ ਨੰਬਰ ਆ ਗਿਆ। ਤੇ ਇਹ ਇੰਜਨ ਗੇਅਰ ਪੱਖੋਂ ਫੁੱਲ ਆ, ਰੰਗ ਰੁੰਗ ਓਰੀਜਨਲ ਆ ਸਾਰਾ।
ਹੂੰ। ਪੂਰਾ ਚੰਗਾ ਟਰੈਕਟਰ ਤੋਂ। ਰੇ ਨਾਲ।
ਤੇ ਇਹ ਇਹ ਕਿੰਨੇ ਦਾ ਬਣ ਜੂਗਾ?
ਇਹ ਦੋ ਤੀਹ ਦਾ।
ਇਹ ਦੋ ਲੱਖ ਤੀਹ ਹਜ਼ਾਰ ਦਾ ਬਣ ਜੂਗਾ।
ਹੂੰ।
ਦੋ ਹਜ਼ਾਰ ਮਾਡਲ ਆ, ਸਤਰੀ ਵਗੈਰਾ ਚੰਗੀ ਲੱਗੀ ਹੋਈ ਆ। ਡਿੱਕ ਨਾਲ ਹੀ ਦੇਣਾ ਆਪਾਂ ਜਿਹੜਾ ਲੱਗਿਆ ਹੋਇਆ ਹੈਗਾ?
ਨਾਲ ਹੀ ਆ ਸਾਰਾ ਕੁਝ, ਸਾਰਾ ਸਮਾਨ ਨਾਲ ਹੀ ਆ।
ਸਾਰਾ ਕੁਝ ਨਾਲ ਹੀ ਦੇਣਾ ਹੈਗਾ। ਇੱਧਰ ਆ ਗਿਆ ਸੋਨਾਲੀਕਾ ਵਾਲਿਆਂ ਦਾ ਸੱਤ ਸੌ ਪੰਜਾਹ, ਇਹ ਵੀ ਦੋ ਹਜ਼ਾਰ ਮਾਡਲ ਆ।
ਦੋ ਹਜ਼ਾਰ ਦੋ ਹਜ਼ਾਰ।
ਦੋ ਹਜ਼ਾਰ ਮਾਡਲ ਆ। ਤੇ ਇਹ ਇਹ ਕਿੰਨੇ ਦਾ ਦੇਣਾ ਆਪਾਂ, ਪਹਿਲਾਂ ਤਾਂ ਇਹ ਦੱਸ ਦੇ।
ਇਹ ਦੋ ਵੀਹ ਦਾ।
ਦੋ ਲੱਖ ਵੀਹ ਹਜ਼ਾਰ ਦਾ ਦੇਣਾ। ਇਹ ਸਾਰਾ ਓਰੀਜਨਲ, ਫਸਟ ਪਾਰਟੀ ਦਾ।
ਸਾਰਾ ਰੇ ਨਾਲ, ਫਸਟ ਪਾਰਟੀ ਦਾ। ਹੂੰ।
ਮਤਲਬ ਇੱਕ ਤਾਂ ਜਿਹੜੇ ਆਪਣੇ ਟਰੈਕਟਰ ਨੇ ਸਾਰੇ ਪਹਿਲੇ ਜਾਂ ਦੂਜੇ ਨਾਮ ਹੋਣਗੇ, ਸਾਰੇ ਪੰਜਾਬ ਦੇ ਨੰਬਰ ਹੋਣਗੇ।
ਹਾਂ, ਦੂਜੇ ਪਹਿਲੇ ਦੂਜੇ ਨੇ। ਹੂੰ।
ਤੇ ਅੱਜ ਤਾਂ ਬਾਈ ਤੁਸੀਂ ਆਏ ਹੋਏ ਸੀ ਬਰਨਾਲੇ ਮੰਡੀ 'ਚ, ਉੱਦਾਂ ਕਿੱਥੇ ਮਿਲੋਗੇ ਤੁਸੀਂ?
ਹਾਂਜੀ। ਫਰਵਾਹੀ ਵੀਰੇ।
ਪਿੰਡ ਫਰਵਾਹੀ।
ਹਾਂਜੀ।
ਇੱਕ ਤਾਂ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਬੋਲ ਦਿਓ।
ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ।
ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ। ਬਾਕੀ ਜਿਹੜਾ ਬਾਈ ਦਾ ਨੰਬਰ ਆ ਉਹ ਟਾਈਟਲ 'ਚ ਚੱਲੀ ਜਾਂਦਾ। ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲੈਣਾ ਪੰਜਾਂ ਦੇ ਵਿੱਚ ਤਾਂ ਕਰ ਲਿਓ ਸੰਪਰਕ। ਧੰਨਵਾਦ, ਮਿਹਰਬਾਨੀ।